ਲਓ ਬਾਈ ਦੋਸਤੋ, ਅੱਜ ਤੁਹਾਨੂੰ ਆਪਣੇ ਚੈਨਲ ਤੇ ਆਪਾਂ ਨਾ ਪਹਿਲੀ ਵਾਰ ਇੱਕ ਬੱਕਰਾ ਦਿਖਾਉਣ ਲੱਗੇ ਆ। ਤੇ ਬੱਕਰਾ ਕੀ ਆ, ਸਿਰਾ ਗੱਲਬਾਤ ਲੱਗੀ ਪਈ ਆ। ਭਾਵੇਂ ਤਾਂ ਤੁਸੀਂ ਆਖ ਲਓ ਵੀ ਝੋਟੇ ਵਰਗਾ ਬੱਕਰਾ, ਤੇ ਭਾਵੇਂ ਕਹਿ ਲਓ ਵੀ ਘੋੜੇ ਜਿੱਡਾ ਉੱਚਾ ਲੰਮਾ ਤੇ ਮਜ਼ਬੂਤ ਬੱਕਰਾ। ਬਾਕੀ ਆਪਾਂ ਭਰਾ ਨਾਲ ਕਰਦੇ ਆ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਆਪਾਂ ਕਿਹੜੀ ਜਗ੍ਹਾ ਤੇ ਖੜੇ ਆਂਗੇ?
ਆਪਾਂ ਖੜੇ ਹਾਂ ਤਪਾ ਮੰਡੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਨੇਕ ਖਾਨ ਦੇ ਘਰੇ ਖੜੇ ਆ ਜੀ।
ਠੀਕ ਆ ਜੀ। ਤੇ ਬਾਈ ਜੀ, ਕਦੋਂ ਕਦੇ ਆਪਾਂ ਬੱਕਰੀਆਂ ਦਾ ਕੰਮ ਕਰਦੇ ਆ?
ਬੱਕਰੀਆਂ ਵੀਰੇ ਲਗਭਗ ਹੋ ਗਿਆ ਆਪਣੇ ਤੀਜੀ ਪੀੜ੍ਹੀ ਚੱਲ ਪਈ ਜੀ।
ਠੀਕ ਆ ਜੀ।
ਹਾਂਜੀ।
ਤੀਜੀ ਪੀੜ੍ਹੀ ਚੱਲ ਪਈ, ਬਹੁਤ ਲੰਮਾ ਤਜਰਬਾ ਹੋ ਗਿਆ।
ਹਾਂਜੀ ਹਾਂ,
ਠੀਕ ਹੈ। ਲਓ ਮਿੱਤਰੋ, ਇਹ ਨਾ ਦੋ ਜਣਿਆਂ ਤੋਂ ਵੀ ਸੂਤ ਨਹੀਂ ਆਉਂਦਾ, ਖਿੱਚ ਧੂਹ ਪੂਰੀ ਕਰਦਾ ਹਨਾ ਭਰਾ?
ਪੂਰਾ ਧੱਕਾ ਕਰਦਾ ਜੀ।
ਬਾਕੀ ਤੁਹਾਡੇ ਸਾਹਮਣੇ ਆ ਜੀ।
ਹਾਂ ਹਾਂ, ਸਹੀ ਗੱਲ ਆ। ਬਾਕੀ ਬਾਈ ਜੇ ਇਹਦੀ ਹਾਈਟ ਦੀ ਗੱਲ ਕਰਗੇ ਯਾਰ, ਹਾਈਟ ਕਿੰਨੀ ਹੋਊ?
ਹਾਈਟ ਵੀਰੇ ਦੀ ਹੈਗੀ ਆ ਸੰਤਾਲੀ ਪਲੱਸ ਆ ਜੀ, ਅਠਤਾਲੀ ਦੇ ਲਗਭਗ ਹੋਣੀ ਆ ਜੀ।
ਅੱਛਾ,
ਸੰਤਾਲੀ ਅੜਤਾਲੀ ਹੈਗੇ ਆ ਵੀਰੇ।
ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂਜੀ
ਝਾਲਰ ਝੂਲਰ ਯਾਰ ਬਹੁਤ ਆ ਹਨਾ?
ਹਾਂਜੀ ਹਾਂ, ਝਾਲਰ ਬਹੁਤ ਆ ਜੀ, ਕੁਆਲਿਟੀ ਪੂਰੀ ਆ ਜੀ ਜਾਨਵਰ 'ਚ।
ਠੀਕ ਹੈ, ਕੁਆਲਿਟੀ ਪੂਰੀ ਹੈ। ਤੇ ਜੇ ਭਰਾ ਇਹਦੀ ਬਲੱਡ ਲਾਈਨ ਦੀ ਗੱਲ ਕਰਗੇ ਤਾਂ ਇਹਦੀ ਬਲੱਡ ਲਾਈਨ ਕਿਹੜੀ ਆ ਗਈ?
ਬਲੱਡ ਲਾਈਨ ਵੀਰੇ ਆਪਣੇ ਘਰ ਤੋਂ ਹੀ ਸਟਾਰਟ ਹੋਈ ਆ ਜੀ।
ਅੱਛਾ, ਤੁਹਾਡੇ ਘਰ ਤੋਂ ਸਟਾਰਟ ਹੋਈ ਹੈ,
ਹਾਂਜੀ, ਘਰ ਦਾ ਬੱਚਾ ਜੀ।
ਹਾਂਜੀ ਹਾਂਜੀ, ਘਰ ਦੇ ਬੱਚੇ ਹੀ ਆ।
ਘਰ ਦਾ ਬੱਚਾ। ਠੀਕ ਹੈ। ਲਓ ਮਿੱਤਰੋ, ਦੇਖੋ ਕਿਰਾਂ ਦੀ ਸਿਰਾ ਗੱਲਬਾਤ ਆ ਗਈ। ਤੇ ਹੁਣ ਇਹ ਕਿੰਨਾ ਇਹ ਦੰਦ ਹੋ ਗਿਆ ਬਾਈ?
ਇਹ ਦੰਦ ਅੱਠ ਹੋ ਗਿਆ ਜੀ।
ਅੱਠ ਦੰਦ ਹੋ ਗਿਆ।
ਹਾਂਜੀ, ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਹੈ, ਤਿੰਨ ਸਾਲ ਦਾ ਹੋ ਗਿਆ।
ਅੱਠ ਦੰਦ ਫਰੈਸ਼ ਹੀ ਆ ਵੀਰੇ,
ਹਾਂਜੀ,
ਠੀਕ ਹੈ, ਲਿਆਓ ਆਪਾਂ ਨੇੜੇ ਜਿਹੇ ਲੈ ਚੱਲਦੇ ਹਾਂ ਮਾੜਾ ਜਿਹਾ ਕੈਮਰਾ।
ਨਵੀਂ ਕੱਢਣੇ।
ਠੀਕ ਹੈ, ਠੀਕ ਹੈ, ਨਵੇਂ ਦੰਦਾਂ 'ਚ ਹੀ ਹੈ।
ਹਾਂਜੀ ਹਾਂਜੀ, ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਹੈ। ਤੇ ਬਾਈ ਚੈਂਪੀਅਨ ਕਿੱਥੋਂ ਕਿੱਥੋਂ ਰਿਹਾ ਇਹ?
ਇਹ ਪੰਜ ਮੇਲਿਆਂ ਦਾ ਚੈਂਪੀਅਨ ਆ ਜੀ ਲਗਾਤਾਰ।
ਪੰਜ ਮੇਲਿਆਂ ਦਾ ਲਗਾਤਾਰ ਚੈਂਪੀਅਨ ਹੈ।
ਹਾਂਜੀ, ਚੈਂਪੀਅਨ ਆ ਜੀ।
ਠੀਕ ਹੈ। ਕਿੱਥੋਂ ਕਿੱਥੋਂ ਤੋਂ ਆ ਇਹ?
ਦੋ ਮੁੱਲਾਪੁਰ ਚ ਹੋ ਗਏ ਜੀ, ਇੱਕ ਲਦਾਲ ਪਿੰਡ ਚ ਫਸਟ ਆ ਗਿਆ ਜੀ, ਧਨੌਲੇ ਫਸਟ ਆ ਗਿਆ, ਤੇ ਆਪਣੇ ਇੱਧਰ ਰਾਮਪੁਰਾ ਫੂਲ ਚ ਵੀ ਫਸਟ ਆ ਗਿਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਭਰਾ ਮਾੜਾ ਜਿਹਾ ਟੇਢਾ ਕਰ ਲਓ ਬੱਕਰਾ,
ਆਈਸ ਰੋਡ
ਦੋਸਤਾਂ ਨੂੰ ਦਿਖਾ ਦਈਏ ਆਪਾਂ। ਇੱਕ ਜਣਾ ਫੜ ਲਓ ਜੇ ਲੋਟ ਆਉਂਦਾ ਤਾਂ।
ਇੱਕ ਦੋ ਰੋਟੀ ਨਹੀਂ ਹੋਣਾ
ਠੀਕ ਹੈ, ਠੀਕ ਹੈ, ਲੋਟ ਨਹੀਂ ਆਉਣਾ ਹਨਾ ਇੱਕ ਤੋਂ।
ਤਾਂ ਦੋ ਦੋ ਠੀਕ ਹੋ।
ਠੀਕ ਹੈ, ਠੀਕ ਹੈ। ਹੈ ਹੀ ਯਾਰ ਬਾਹਲਾ ਮਜ਼ਬੂਤ ਆ ਹਨਾ, ਅੰਨੀ ਜਾਨ ਆ, ਝੋਟੇ ਜਿੱਡੀ ਜਿੰਨੀ ਜਾਨ ਕਹਿ ਲਗੇ ਜਾਂ ਆਪਾਂ ਇਹ ਕਹਿ ਲਗੇ।
ਹਾਂਜੀ ਹਾਂ, ਬੱਚਾ ਬਹੁਤ ਸੋਹਣਾ ਜੀ।
ਠੀਕ ਹੈ। ਬਾਕੀ ਬਾਈ ਇਹਦੇ ਬੱਚੇ ਬੁੱਚੇ ਫਿਰ ਕਿਵੇਂ ਸੇਲ ਹੁੰਦੇ ਆ, ਪੂਰੇ ਮਹਿੰਗੇ?
ਹਾਂਜੀ, ਬੱਚੇ ਵਧੀਆ ਵਿਕੀ ਜਾਂਦੇ ਆ ਜੀ।
ਅੱਛਾ,
ਤੀਹ ਹਜ਼ਾਰ ਤੋਂ ਸਟਾਰਟ ਆ ਜੀ ਬੱਚੇ ਦਾ ਮੁੱਲ।
ਤੀਹ ਹਜ਼ਾਰ ਤੋਂ ਸਟਾਰਟਿੰਗ ਆ ਇਹਦੇ ਬੱਚਿਆਂ ਦੀ ਹੈਂ।
ਹਾਂਜੀ ਹਾਂਜੀ
ਠੀਕ ਹੈ। ਤੇ ਬੱਚਿਆਂ 'ਚ ਵੀ ਇਹ ਆਪਦੇ ਵਾਂਗੂ ਹੀ ਕੁਆਲਿਟੀ ਦੇ ਆਉਂਦਾ ਹੋਊ ਇਹਦੇ ਵਾਂਗੂ?
ਹਾਂਜੀ ਹਾਂ, ਬੱਚੇ ਪੂਰੇ ਇੱਕ ਨੰਬਰ ਦਿੰਦਾ ਜੀ, ਪੂਰੀ ਵਧੀਆ ਕੁਆਲਿਟੀ ਦੇ
ਠੀਕ ਹੈ,
ਬੱਚੇ ਆਪਾਂ ਦਿਖਾ ਦਿੰਦੇ ਜੀ ਵੀਡੀਓ।
ਬੱਚੇ ਦਿਖਾ ਦਾਂਗੇ ਵੀਡੀਓ ਦੇ ਵਿੱਚ।
ਠੀਕ ਹੈ। ਬੱਚੇ ਵੀ ਲੈ ਆ ਫਿਰ ਮਾੜੇ ਜਿਹੇ ਦਿਖਾ ਦੇ ਵੀਡੀਓ 'ਚ।
ਹਾਂਜੀ,
ਚੱਕ ਲਿਆ ਬਾਈ ਬੱਚੇ ਉਹਨੇ ਤੋਂ।
ਬਾਕੀ ਬਾਈ ਇੱਕ ਬਰੀਡਰ ਦੀਆਂ ਨਿਸ਼ਾਨੀਆਂ ਵੀ ਦੱਸੋ ਦੋਸਤਾਂ ਨੂੰ ਵੀ ਜਿਹੜਾ ਆਪਾਂ ਬਰੀਡਰ ਰੱਖਣਾ ਹੁੰਦਾ ਹਨਾ, ਉਹਦੇ 'ਚ ਕੀ ਕੁਆਲਿਟੀ।
ਇਹ ਲਾਲੂ ਦਾ ਫਸਟ ਬੱਚਾ ਜੀ, ਚਾਰ ਦੰਦ ਦਾ ਰਿਜ਼ਲਟ ਆ ਜੀ।
ਇਹ ਇਹਦਾ ਫਸਟ ਹੈਗਾ।
ਹਾਂਜੀ,
ਠੀਕ ਹੈ, ਆਹ ਬੱਚਾ ਇਹਦਾ ਹੈ।
ਚਾਰ ਦੰਦ ਦਾ ਰਿਜ਼ਲਟ ਆ ਜੀ।
ਠੀਕ ਆ, ਜਦੋਂ ਇਹ ਚਾਰ ਦੰਦ ਸੀ ਉਦੋਂ ਦਾ ਰਿਜ਼ਲਟ ਆ।
ਹਾਂਜੀ, ਉਦੋਂ ਬੱਕਰੀ ਮੇਟ ਕਰਾਈ ਸੀ।
ਤੇ ਇਹ ਬੱਚਾ ਹੁਣ ਨਹੀਂ ਨਹੀਂ ਇਹ ਕਿਵੇਂ ਆ, ਖੀਰਾ ਹੀ ਆ?
ਹਾਂਜੀ, ਇਹ ਬੱਚਾ ਵੀ ਸੇਲ ਆ ਜੀ। ਹਾਂਜੀ, ਖੀਰਾ ਬੱਚਾ ਜੀ, ਅੱਠ ਮਹੀਨਿਆਂ ਦੀ ਉਮਰ ਆ ਜੀ ਇਹਦੀ।
ਅੱਠ ਮਹੀਨਿਆਂ ਦਾ ਬੱਚਾ ਹੈ।
ਹਾਂਜੀ, ਦੁੱਧ ਪੀਂਦਾ ਜੀ ਇਹ ਬੱਚਾ।
ਲਓ ਮਿੱਤਰੋ, ਦੁੱਧ ਪੀਂਦਾ ਬੱਚਾ ਅੱਠ ਮਹੀਨਿਆਂ ਦਾ, ਦੇਖੋ ਤੁਸੀਂ, ਸਿਰਾ ਗੱਲਬਾਤ ਲੱਗੀ ਪਈ ਹੈਗੀ।
ਹਾਂਜੀ
ਇਹ ਵੀ ਬਾਈ ਆਪਦੇ ਪਿਓ ਵਾਂਗੂ ਹਨਾ ਪੂਰਾ ਉੱਚਾ ਲੰਮਾ ਤੇ ਖੁੱਲਾ ਡੁੱਲਾ ਜਾਊਗਾ।
ਹਾਂਜੀ ਹਾਂ, ਪੂਰਾ ਜੀ। ਬਾਕੀ ਝਾਲਰ ਝੂਲਰ ਬਹੁਤ ਆ ਜੀ ਬੱਚੇ ਦੇ, ਕੰਨਾਂ ਕੁੰਨਾਂ ਦੀ ਲੰਬਾਈ ਬਹੁਤ ਆ ਜੀ ਬੱਚੇ ਦੀ।
ਹਾਂ ਹਾਂ ਹਾਂ, ਦੱਸੀ ਜਾਂਦਾਗਾ। ਹਾਂ ਹਾਂ, ਕੋਈ ਕੱਚ ਨਹੀਂ ਰਹਿੰਦਾ ਇਹਦੇ ਨਾਲ, ਟੱਪ ਭਵਾਂ ਜਾਵੇ।
ਹਾਂਜੀ ਹਾਂ, ਕੋਈ ਇਹਦੇ ਨਾਲ ਟੱਪ ਸਕਦਾ ਜੀ।
ਹਾਂ, ਸਹੀ ਗੱਲ ਹੈ।
ਕੁਆਲਿਟੀ ਬਹੁਤ ਹੈ ਜੀ ਬੱਚੇ ਦੀ, ਬਾਕੀ ਤੁਸੀਂ ਦੇਖ ਲਓ।
ਠੀਕ।
ਬਾਕੀ ਛੋਟੇ ਬੱਚੇ ਬਹੁਤ ਸੋਹਣੇ ਜੀ। ਆ ਪੱਠ ਫਿਰਦੀ ਆ ਲਾਲੂ ਦੀ, ਇਹ ਬਲੈਕ 'ਚ ਜੈਡ ਬਲੈਕ ਆ ਜੀ।
ਅੱਛਾ ਅੱਛਾ, ਉਧਰ ਅੱਗੇ ਲੈ ਜਾ, ਬੱਕਰੇ ਕੋਲੇ ਲੈ ਜਾ। ਠੀਕ ਹੈ ਜੀ। ਇਹਦਾ ਨਾਂ ਲਾਲੂ ਹੈਗਾ ਆਪਣੇ ਬੱਕ- ਠੀਕ ਆ, ਠੀਕ ਠੀਕ ਆ।
ਹਾਂਜੀ, ਆਪਣਾ ਵੱਡਾ ਬਰੀਡਰ ਲਾਲੂ ਆ ਜੀ ਤੇ ਛੋਟੇ ਬੱਚਿਆਂ ਨਾਲ ਸ਼ੇਰੂ ਆ।
ਆਹ ਪੱਠ ਇਹਦਾ ਮਹੀਨੇ ਕੁ ਦੇ ਨੇੜੇ ਤੇੜ ਹੋਊ ਹੈ।
ਆਹ ਪੱਠ ਆ ਜੀ। ਹਾਂਜੀ, ਇਹ ਮਹੀਨੇ ਦੀ ਪੱਠ ਆ ਜੀ।
ਠੀਕ ਆ, ਕੁਆਲਿਟੀ ਚੰਗੀ ਕੱਢ ਰਿਹਾ ਗਾ।
ਹਾਂਜੀ, ਕੁਆਲਿਟੀ ਬਹੁਤ ਸੋਹਣੀ ਆ ਬੱਚਿਆਂ ਦੀ।
ਹੂੰ,
ਹੁਣ ਆਹ ਨਵਾਂ ਬੱਚਾ ਰੱਖਿਆ ਜੀ ਲਾਲੂ ਦਾ।
ਆਹ ਬੱਚਾ ਜੀ ਇੱਕ ਇਹਦਾ ਦੇਖੋ।
ਅੱਛਾ, ਇਹਦਾ ਲਾਲੂ।
ਹਾਂਜੀ
ਠੀਕ ਹੈ, ਬਹੁਤ ਚੰਗੇ ਆ ਬਾਈ ਰਿਜ਼ਲਟ ਤਾਂ ਹਨਾ।
ਹਾਂਜੀ,
ਹਾਂਜੀ ਹਾਂਜੀ, ਇੱਕ ਨੰਬਰ ਆਈ ਕੁਆਲਿਟੀ ਦਾ।
ਹੂੰ, ਕੁਆਲਿਟੀ ਇੱਕ ਨੰਬਰ ਆ ਗਈ।
ਲਾਲ ਪੱਠਾ ਨੇ ਆ ਲਾ।
ਬਾਕੀ ਫਿਰ ਬਾਈ ਜੇ ਮੱਥਾ ਮਾਰਨਾ ਹਨਾ, ਕੰਮ ਹੀ ਕਰਨਾ ਸ਼ੌਂਕ ਨਾਲ ਕਰੇ ਤੁਹਾਡੇ ਵਾਂਗੂ।
ਹਾਂਜੀ ਹਾਂ, ਹਾਂ ਵੀ ਪੱਠ ਆ ਜੀ, ਇਹ ਵੀ ਆਪਣੇ ਲਾਲੂ ਦੀ ਹੈ।
ਠੀਕ ਹੈ ਜੀ। ਇਹਦੀ ਪੱਠ ਆ ਗਈ ਇਹ ਵੀ।
ਹਾਂਜੀ ਹਾਂ,
ਕੰਨ ਕੁੰਨ ਪੂਰੇ ਕੱਢਦਾ ਹਨਾ।
ਕੰਨ ਕੁੰਨ ਪੂਰੇ ਸੋਹਣੇ ਆ ਜੀ ਪੱਠਾਂ ਦੇ, ਬੱਚਿਆਂ ਦੇ ਕੰਨ ਵਧੀਆ ਲਾਉਂਦਾ ਜੀ, ਆਪਦੇ ਕੰਨ ਵੀ ਪੂਰੇ ਵਧੀਆ।
ਹੂੰ,
ਆਹ ਲਾਲ ਲੋਹੀ ਪੱਠ ਹੈ ਇਹ ਵੀ
ਹਾਂ ਹਾਂ ਹਾਂ,
ਇਹ ਲਾਲ ਲੋਹੀ ਪੱਠ ਆ ਜੀ।
ਦੇਖੋ।
ਠੀਕ ਹੈ ਜੀ, ਠੀਕ ਹੈ। ਤੇ ਇਹਨਾਂ ਜਿਹੜੇ ਆ ਬੱਚੇ ਦਿਖਾਈ ਜਾਂਦੇ ਆ ਬਾਈ, ਇਹਨਾਂ ਚੋਂ ਸੇਲ ਵੀ ਕਰ ਦਿਓਗੇ?
ਨਹੀਂ ਵੀਰੇ, ਇਹਨਾਂ 'ਚ ਕੋਈ ਸੇਲ ਨਹੀਂ।
ਅੱਛਾ, ਇਹ ਘਰੇ ਰੱਖੇ ਵੇ ਆ।
ਹਾਂਜੀ, ਇਹ ਘਰੇ ਰੱਖੇ ਹੋਏ ਆ ਜੀ ਬੱਚੇ।
ਠੀਕ ਆ, ਠੀਕ ਆ। ਤੇ ਸੇਲ ਵਾਲੇ ਹੋ ਗਏ ਸੇਲ?
ਸੇਲ ਬੱਚੇ ਹੋਈ ਜਾਂਦੇ ਆ ਜੀ, ਤਿੰਨ ਚਾਰ ਬੱਚੇ ਰਹਿੰਦੇ ਨੇ ਸੇਲ ਹੋਣ ਵਾਲੇ, ਉਹ ਆਪਾਂ ਤੁਹਾਨੂੰ ਬਾਅਦ ਚ ਵੀਡੀਓ 'ਚ ਹੋਰ 'ਚ ਦਿਖਾ ਦਾਂਗੇ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਬਾਈ ਯਾਰ ਜੇ ਇਹਦੇ weight ਦੀ ਗੱਲ ਕਰੀਏ ਆਪਣੇ ਵੱਡੇ ਬੱਕਰੇ ਦੀ,
ਵੇਟ ਵੀਰੇ ਇਹਦੇ ਵਿੱਚ ਇੱਕ ਕੁਆਂਟਲ ਸੱਠ ਕਿੱਲੋ ਸੀਗਾ ਆ ਪਿੱਛੇ।
ਹੋਈ ਮਾੜਾ ਸਾਈਡ ਤੇ, ਇੱਕ ਕੁਆਂਟਲ ਸੱਠ ਕਿੱਲੋ ਸੀਗਾ।
ਹਾਂ ਹਾਂਜੀ, ਸੱਠ ਕਿੱਲੋ ਜੀ। ਹਾਂ,
ਠੀਕ ਆ। ਬਾਕੀ ਹੁਣ ਤਾਂ ਦੁਪਹਿਰ ਦਾ ਸਮਾਂ ਥੋੜਾ ਜਿਹਾ ਹੈ ਵੀ, ਵੇਖਣ ਜੇ ਵਾਲੇ ਨੂੰ ਅਗਲਾ ਕਹਿੰਦਾ ਉਹ ਖਾਨੀ ਥੋੜਾ ਜਿਹਾ ਲਿੱਸਾ ਆ, ਫਿੱਕਾ ਜਿਹਾ।
ਸਮਾਂ। ਹਾਂਜੀ ਹਾਂ, ਬਾਕੀ ਵਾਲੇ ਭੁੱਖਾ। ਹਾਂਜੀ ਹਾਂ, ਲਿ ਇਹ ਲਿੱਸਾ ਨਹੀਂ ਹੈਗਾ ਜੀ, ਇਹ ਥੋੜਾ ਜਿਹਾ ਵੀ।
ਹਾਂ, ਲਿੱਸਾ ਤਾਂ ਦਿਸਦਾ ਹੀ ਨਹੀਂ ਕਿਸੇ ਪਾਸੋਂ ਵੈਸੇ ਵੀ, ਉਹ ਥੋੜਾ ਜਿਹਾ ਰੱਜਿਆ ਪੁੱਜਿਆ ਜਿਹਾ ਪਸ਼ੂ ਹੋਰ ਦੱਖ ਦਿੰਦਾ ਵੀ, ਦੁਪਹਿਰੇ ਜੇ ਥੋੜਾ ਜਿਹਾ ਫਰਕ ਪੈ ਜਾਂਦਾ ਗਾ।
ਹਾਂਜੀ ਹਾਂਜੀ ਹਾਂ,
ਬਾਕੀ ਬਾਈ ਇੱਕ ਇਹਨਾਂ ਚੰਗੇ ਬਰੀਡਰ ਦੀਆਂ ਨਿਸ਼ਾਨੀਆਂ ਜ਼ਰੂਰ ਦੱਸੋ ਆਪਣੇ ਇਹ ਬੋਕ ਤੋਂ ਲਾ ਕੇ ਵੀ।
ਬਾਕੀ ਬੱਚਾ ਚੰਗੇ ਬਰੀਡਰ ਦੀ ਬਾਕੀ ਕੁਆਲਿਟੀ ਆ ਜੀ, ਦੇਖੋ ਮੂੰਹ ਸਿਰ ਦੀ ਕੁਆਲਿਟੀ ਆ।
ਅੱਛਾ ਜੀ,
ਬਾਕੀ ਕੰਨਾਂ ਦੀ ਲੈਂਥ ਲੂੰਥ ਬਹੁਤ ਸੋਹਣੀ ਆ ਜੀ।
ਠੀਕ ਹੈ ਜੀ।
ਬਾਕੀ ਝਾਲਰ ਦੇਖ ਲਓ ਜੀ।
ਬਾਕੀ ਝਾਲਰ ਬਹੁਤ ਆ ਜੀ ਬੱਚੇ ਦੇ, ਤੇ
ਹਾਂ,
ਬਾਕੀ ਹੱਡ ਪੈਰ,
ਆ ਸਕਿਨ ਹੱਡ ਪੈਰ ਬਹੁਤ ਮਜ਼ਬੂਤ ਆ ਜੀ।
ਠੀਕ
ਪੈਰ ਬਹੁਤ ਮੋਟੇ ਆ, ਲੱਤਾਂ
ਹਾਂਜੀ,
ਹੈ, ਠੀਕ ਠੀਕ ਹੈ।
ਬਾਹਾਂ ਜੀ ਦੇਖੋ। ਪੂਛ
ਪੈਰ ਤਾਂ ਬਾਈ ਆਏ ਆ ਹਨਾ, ਜਿਵੇਂ ਕੋਈ ਪੂਰੀ ਮਜ਼ਬੂਤੀ ਹੈਗੀ, ਜਿਵੇਂ ਕੋਈ ਥੰਮ ਹੁੰਦੇ ਆ ਥੰਮ ਵਾਂਗੂ।
ਜਿਵੇਂ ਕੋਈ ਕੱਟੇ। ਹਾਂਜੀ ਹਾਂ, ਜਮਾ ਜੀ।
ਸਹੀ ਗੱਲ ਆ ਯਾਰ, ਰੂਹ ਖੁਸ਼ ਹੋ ਗਈ ਮਿੱਤਰੋ ਦੇਖ ਕੇ ਆਹ ਜਾਨਵਰ।
ਬਾਕੀ ਲੈਂਥ ਬਹੁਤ ਆ ਜੀ।
ਹੂੰ, ਹੋਰ ਬਾਈ ਕੋਈ ਗੱਲਬਾਤ ਹੋਵੇ, ਜਾਣਕਾਰੀ?
ਜਾਣਕਾਰੀ ਬਾਕੀ ਬਾਈ ਤੁਹਾਡਾ ਧੰਨਵਾਦ ਜਿਹੜਾ ਆਪਣੀ ਵੀਡੀਓ ਬਣਾਉਣ ਆ ਗਏ ਜੀ। ਤੁਹਾਡੇ ਨਾਲ ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਹੈ ਫੋਨ ਤੇ, ਅੱਜ ਚਲੋ ਆਪਣੇ ਮੇਲ ਹੋ ਗਏ ਜੀ।
ਠੀਕ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਇੰਨਾ ਕੁ ਧੰਨਵਾਦ ਤੁਹਾਡਾ ਜਿਹੜੀ ਵੀਡੀਓ ਆਪਣੀ ਬਣਾਈ ਆ ਤੁਸੀਂ ਚੈਨਲ ਤੇ ਪਾਈ ਆ।
ਕੋਈ ਗੱਲ ਨਹੀਂ ਬਾਈ।
ਹਾਂਜੀ।
ਤੇ ਲਓ ਮਿੱਤਰੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਬਾਈ ਕਿਹੜੀ ਰੁੱਤ 'ਚ ਤੁਹਾਡੇ ਕੋਲ ਜ਼ਿਆਦਾ ਬੱਚੇ ਹੁੰਦੇ ਆ, ਜੇ ਕਿਸੇ ਨੇ ਇਹਦੇ ਬੱਚੇ?
ਜ਼ਿਆਦਾ ਬੱਚੇ ਤਾਂ ਵੀਰੇ ਆਪਣੇ ਫਰਵਰੀ ਦੇ ਮਹੀਨੇ 'ਚ ਹੀ ਹੁੰਦੇ ਆ ਜੀ, ਫਰਵਰੀ ਮਾਰਚ।
ਫਰਵਰੀ ਦੇ ਮਹੀਨੇ 'ਚ ਹੈ?
ਹਾਂਜੀ।
ਠੀਕ ਹੈ।
ਬਾਕੀ ਹੁਣ ਬੱਕਰੀਆਂ ਮੇਟ ਕਰਾ ਦਾਂਗੇ ਤੋਂ ਫਿਰ ਕੱਤੇ ਦੇ ਵਿੱਚ ਬੱਚੇ ਹੋ ਜਾਣਗੇ ਜੀ।
ਅੱਛਾ ਅੱਛਾ, ਫਿਰ ਕੱਤੇ 'ਚ ਬੱਚੇ ਆ ਜਾਣਗੇ ਤੇ ਉਦੋਂ ਭਰਾ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਆ, ਫੋਨ ਲਾ ਸਕਦੇ ਆ, ਹਨਾ?
ਹਾਂਜੀ। ਹਾਂਜੀ, ਬੱਚੇ ਆ ਜਾਣਗੇ। ਹਾਂਜੀ ਹਾਂ, ਕੋਈ ਗੱਲ ਨਹੀਂ। ਹਾਂਜੀ ਹਾਂ।
ਠੀਕ ਹੈ। ਲਓ ਬਾਈ, ਇੱਕ ਵਾਰੀ ਆਪਾਂ ਫੇਰ ਇਹਦੇ ਦਰਸ਼ਨ ਕਰਾ ਦਈਏ ਆਪਣੇ ਦੋਸਤਾਂ ਨੂੰ। ਬਾਈ ਇਹਦਾ ਮੂੰਹ ਜਾਂ ਤਾਂ ਨੂੰ ਚੁਕਾ ਕੇ ਨਾ।
ਹੈਲੋ।
ਲਓ ਦੇਖੋ ਦੋਸਤੋ, ਯਾਰ ਕੁਆਲਿਟੀ ਬਾਹਲੀ ਜ਼ਿਆਦੇ ਆ ਹਨਾ, ਐਵੇਂ ਨਹੀਂ ਪੰਜ ਮੇਲਿਆਂ ਦਾ ਚੈਂਪੀਅਨ ਬਣਿਆ,
ਹਾਂਜੀ। ਜਮਾਂ ਜੀ। ਇਹ ਦੇਖੋ ਜੀ, ਦੋਵੇਂ ਪਿਓ ਪੁੱਤ ਆ ਜੀ।
ਹੱਦੋਂ ਜ਼ਿਆਦੇ ਕੁਆਲਿਟੀ ਆ। ਠੀਕ ਹੈ ਜੀ, ਸਹੀ ਗੱਲ ਆ ਬਾਈ। ਚੰਗੇ ਬਰੀਡਰ ਨੇ ਤਾਂ ਫਿਰ ਚੰਗਾ ਹੀ ਜੰਮਣਾ ਹਨਾ।
ਹਾਂਜੀ ਹਾਂ, ਚੰਗੇ ਰਿਜ਼ਲਟ ਕੱਢਣਾ ਜੀ ਬਾਕੀ।
ਆਹ ਰਿਜ਼ਲਟ ਕੋਲੇ ਹੀ ਖੜਾ ਗਾ, ਦੋਸਤਾਂ ਨੇ ਦੇਖ ਹੀ ਲਿਆਗਾ।
ਹਾਂਜੀ ਹਾਂ।
ਸਹੀ ਗੱਲ ਆ।
ਬਾਕੀ ਜਿਵੇਂ ਇਹਦੀ ਉਮਰ ਵੱਡੀ ਹੋ ਜਾਣੀ, ਰਿਜ਼ਲਟ ਇਹ ਤੋਂ ਵੀ ਚੰਗਾ।
ਹਾਂਜੀ ਹਾਂ।
ਅੱਛਾ,
ਜਿਵੇਂ ਜਿਵੇਂ ਵੱਡੀ ਉਮਰ ਹੋਈ ਉਵੇਂ ਰਿਜ਼ਲਟ ਵਧੀਆ ਆਈ ਜਾਊ ਜੀ, ਬੱਚੇ ਵਧੀਆ।
ਉਵੇਂ ਉਵੇਂ ਇਹਦਾ ਰਿਜ਼ਲਟ ਹੋਰ ਵਧਗਾ ਹੋਣਾ ਹਨਾ।
ਹਾਂਜੀ ਹਾਂ, ਬੱਚੇ ਹੋਰ ਵੀ ਸੋਹਣੇ ਆਉਣਗੇ ਅੱਗੋਂ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਇੱਕ ਵਾਰੀ ਆਪਣਾ ਨਾ ਐਡਰੈਸ ਫੇਰ ਬੋਲ ਦੇ ਤੇ ਫੋਨ ਨੰਬਰ ਬੋਲ ਦੇ।
ਆਪਣਾ ਪਿੰਡ ਤਪਾ ਮੰਡੀ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਅੱਛਾ ਜੀ, ਠੀਕ ਹੈ ਜੀ,
ਨੰਬਰ ਆਪਣਾ ਹੈਗਾ ਅਠੱਤਰ ਇੱਕ ਪੰਤਾਲੀ ਜੀ, ਦਸ ਛੇ ਛਿਆਸੀ।
ਠੀਕ ਹੈ। ਤੇ ਲਓ ਮਿੱਤਰੋ, ਨਹੀਂ ਤਾਂ ਤੁਹਾਨੂੰ ਬੱਕਰੀਆਂ ਵੀ ਦਿਖਾਉਂਦੇ ਚੋਟੀ ਦੀਆਂ, ਤੇ ਬਾਹਰ ਗਈਆਂ ਵਾਂ ਸੀ ਬੱਕਰੀਆਂ।
ਹਾਂਜੀ, ਬੱਕਰੀਆਂ ਬਾਹਰ ਚਰਨ ਗਈਆਂ। ਹਾਂਜੀ।
ਤੇ ਇਹ ਤਾਂ ਆਪਣੀ ਪਹਿਲੀ ਵੀਡੀਓ ਆ ਗਈ, ਕਿਉਂਕਿ ਬਾਈ ਨਾਲ ਆਪਣਾ ਪਿਆਰ ਸੀਗਾ, ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀਗੀ।
ਹਾਂਜੀ।
ਤੇ ਇੱਕ ਦਿਨ ਸਾਡੀ ਗੱਲ ਹੋਈ, ਬਾਈ ਕਹਿੰਦਾ ਬਾਈ ਇੱਧਰ ਵੀ ਕਿਤੇ ਆਈ ਯਾਰ, ਸਾਡੇ ਏਰੀਏ 'ਚ ਮਾਰੀ ਗੇੜਾ, ਵੀਡੀਓ ਕਰਾਉਣੀ ਆ ਬੱਕਰੇ ਦੀ। ਮੈਂ ਕਿਹਾ ਕੋਈ ਗੱਲ ਨਹੀਂ। ਤੇ ਲਓ ਮਿੱਤਰੋ, ਮੈਂ ਕਿਹਾ ਫਿਰ ਚੰਗਾ ਜਾਨਵਰ ਦਿਖਾਉਣ ਦਾ ਕੋਈ ਹਰਜ ਵੀ ਨਹੀਂ। ਸਹੀ ਗੱਲ ਆ ਨਾ ਬਾਈ?
ਧੰਨਵਾਦ ਵੀਰੇ। ਹਾਂਜੀ ਹਾਂ, ਧੰਨਵਾਦ ਵੀਰੇ ਤੁਹਾਡਾ ਜੀ, ਜਿਹੜਾ ਤੁਸੀਂ ਆਪਣੀ ਵੀਡੀਓ ਬਣਾਉਣ ਆਏ ਜੀ।
ਹਾਂਜੀ। ਲਓ ਮਿੱਤਰੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਬਾਈ ਦਾ ਇਹ ਲਾਲੂ ਬੱਕਰਾ ਕਿੱਦਾਂ ਦਾ ਲੱਗਿਆ ਇਹ ਜ਼ਰੂਰ ਦੱਸਿਓ।
ਹਾਂਜੀ।
ਨਾ ਇਹਦਾ ਲਾਲੂ ਆ ਤੇ ਰੰਗ ਵੀ ਲਾਲੂ ਹੀ ਆ।
ਲਾਲੂ ਹੀ ਆ ਜੀ, ਲਾਲੂ।
ਹਾਂ, ਪੱਕਾ ਲੋਹਾ ਹੈ।
ਹਾਂਜੀ ਹਾਂ।
ਠੀਕ ਆ। ਬਾਕੀ ਇੱਕ ਨਾ ਆਪਾਂ ਹੋਰ ਗੱਲ ਆ, ਜਿੱਥੋਂ ਤੱਕ ਯਾਰ ਮੇਰਾ ਵੀ ਤਜਰਬਾ, ਮੈਂ ਵੀ ਹੁਣ ਬਾਹਰ ਅੰਦਰ ਤੁਰਿਆ ਫਿਰਦਾ, ਤੇ ਸੁਣਨ ਚ ਵੀ ਇਹੀ ਆਉਂਦਾ ਹਨਾ, ਜਿਵੇਂ ਵੀ ਖੱਟੀਆਂ ਅੱਖਾਂ ਦਾ ਜਿੰਨਾ ਬੱਚਾ ਜ਼ਿਆਦਾ ਉਹ, ਚਿੱਟੀਆਂ ਅੱਖਾਂ ਦਾ ਤਾਂ ਇੱਕ ਬਸ ਵਪਾਰੀਆਂ ਨੇ ਟ੍ਰੈਂਡ ਚਲਾਤਾ।
ਅੱਛਾ ਜੀ। ਉਨੀ ਕੁਆਲਿਟੀ ਵੱਧ ਹੁੰਦੀ ਹੈ। ਹਾਂਜੀ, ਖੱਟੀ। ਹਾਂਜੀ, ਵਪਾਰਕ ਤੌਰ ਤੇ ਉਹ ਚਿੱਟੀਆਂ ਦੇ ਵਿੱਚ ਉਹ ਕਰਤਾ ਉਹਨਾਂ ਨੇ।
ਹੂੰ,
ਜਿਹੜੇ ਆਪਣੇ ਪੁਰਾਣੇ ਜਾਨਵਰ ਹੁੰਦੇ ਆ ਵੀਰੇ।
ਹਾਂਜੀ, ਪੁਰਾਣੀ ਬਰੀਡ ਜਿਹੜੀ ਅੱਖਾਂ ਖੱਟੀਆਂ ਤੋਂ ਤਿਆਰ ਹੋਈ ਆ ਜੀ।
ਠੀਕ ਆ ਜੀ, ਠੀਕ ਆ। ਤੇ ਖੱਟੀਆਂ ਅੱਖਾਂ ਦਾ ਬੱਕਰੀ ਹੋਈ ਬੱਕਰਾ ਹੋਇਆ ਹਨਾ, ਚੰਗਾ ਦੇਖਣ ਨੂੰ ਮਿਲੂਗਾ, ਸੁਨੱਖਾ ਹੋਊਗਾ, ਮਜ਼ਬੂਤ ਹੋਊਗਾ।
ਹਾਂ, ਬੱਕਰਾ ਹੋਇਆ ਜੀ।
ਠੀਕ ਆ ਬਾਈ।
ਲਓ ਭਰਾ ਜੀ, ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ 'ਚ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ। ਧੰਨਵਾਦ ਬਾਈ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।